2010 ਮਾਡਲ ਆਲਟੋ ਜੀ, 90,000 ਰੁਪਏ ਡਿਮਾਂਡ ਆ ਜੀ ਇਹਦੀ।
ਜੀ।
ਜੇ ਕੋਈ ਅੱਜ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਆਪਾਂ ਇਹ ਗੱਡੀ 80,000 ਰੁਪਏ ਦੀ ਦੇ ਦਿਆਂਗੇ ਜੀ।
7.5 ਲੱਖ ਰੁਪਈਆ ਡਿਮਾਂਡ ਆ। ਜਿਵੇਂ ਇਹ ਦਿੱਲੀ ਨੰਬਰ ਆ, ਜੇ ਪੰਜਾਬ ਨੰਬਰ ਕਰਾਉਣਾ ਹੋਵੇ ਤੁਸੀਂ ਕਰਾ।
ਪੰਜਾਬ ਨੰਬਰ ਲਾ ਕੇ ਦੇਵਾਂਗੇ 7.5 ਲੱਖ ਰੁਪਏ ਦੀ।
ਅੱਛਾ, ਤੁਸੀਂ ਪੰਜਾਬ ਨੰਬਰ ਲਾ ਕੇ 7.5 ਦੇ।
ਜਿੰਨੀਆਂ ਵੀ ਗੱਡੀਆਂ ਮੈਂ ਦੱਸ ਰਿਹਾ ਜੀ, ਉਹ ਪੰਜਾਬ ਨੰਬਰ ਲਾ ਕੇ ਦੇਵਾਂਗੇ ਆਪਾਂ
ਆਹੋ ਭਾਈ, ਇਹ ਗੱਲ ਆ ਵੀ ਜਿੰਨੀਆਂ ਗੱਡੀਆਂ ਇਹ ਦੱਸ ਰਹੇ, ਪੰਜਾਬ ਨੰਬਰ ਲੱਗੇ ਤੇ ਰੇਟ ਆਹ ਰੇਟ ਆ।
ਲੱਗੇ ਤੇ ਜੀ। ਹਾਂਜੀ, ਫਸਟ ਓਨਰ ਆ ਇਹ, ਲੋਕਲ ਨੰਬਰ ਆ ਜੀ, PB 10 ਲੁਧਿਆਣੇ ਦਾ ਪੱਕੇ ਨੰਬਰ ਦੀ ਗੱਡੀ ਹੈ ਜੀ, 14,80,000 ਰੁਪਏ ਦੀ ਜੀ। ਓਲਡ ਮਾਡਲ ਸਪੋਰਟਸ
ਹਾਂ, ਤੇ ਆ ਆ ਗਈ ਸਵਿਫਟ
ਸਵਿਫਟ ਆ ਜੀ, ਡਿਜ਼ਾਇਰ ਇਹ 2013 ਮਾਡਲ ਜੀ।
ਜੀ, ਤੇ 2013 ਮਾਡਲ ਦਾ 2.5 ਲੱਖ ਦੀ ਦੇ ਦੇਗੇ,
ਦੇ ਦਿਓ ਜੀ, ਦੇ ਦਾਂਗੇ ਜੀ।
2.5 ਲੱਖ ਰੁਪਏ ਦੀ ਦੇ ਦੇਗੇ। ਤੇ 2.5 ਲੱਖ ਰੁਪਏ ਦੇ ਵਿੱਚ ਗੱਡੀ ਕਿੰਨੀ ਕੁ ਲੱਗੀ ਹੈ ਤੇ ਕੀ ਹਿਸਾਬ ਕਿਤਾਬ ਇਹਦਾ?
ਮਾੜੀ ਮੋਟੀ ਨਾਰਮਲ ਟੱਚਿੰਗ ਆ ਜੀ। ਜੇ ਆਪਾਂ ਕਹਿ ਦਈਏ ਵੀ ਕੋਈ ਪੇਂਟ ਆ ਜਾਂ ਛੱਤ ਪੇਂਟ ਆ ਜਾਂ ਵਿੰਡੋ ਪੇਂਟ ਆ, ਨਹੀਂ। ਬੰਪਰ ਆਲਮੋਸਟ ਚਲੋ ਕਹਿ ਨਹੀਂ ਸਕਦੇ ਹਨਾ, ਬੰਪਰ ਦਾ ਕੁਝ ਲੱਗ ਗਿਆ, ਕੁੱਤਾ ਬਿੱਲਾ ਵੱਜ ਜਾਂਦਾ ਤਾਂ ਉਹਦੇ ਕਰਕੇ ਹੋ ਜਾਂਦਾ।
ਤੇ ਟਾਇਰ ਨਵੇਂ, ਟਾਇਰ ਨਵੇਂ, ਟਾਇਰ।
ਟੱਚਿੰਗ ਨਾਰਮਲ, ਟਾਇਰ ਨਵੇਂ ਆ ਜੀ।
ਓਏ ਹੋਏ ਹੋਏ ਹੋਏ, ਮੰਨ ਲਓ ਐਡਾ ਵੱਡਾ ਬਾਜ਼ਾਰ, ਜਿਹਦੇ ਬਾਜ਼ਾਰ ਦੇ ਵਿੱਚ ਥਾਰ ਰੌਕਸ ਗੱਡੀਆਂ ਵੀ ਖੜੀਆਂ, ਐਡਾ ਵੱਡਾ ਬਾਜ਼ਾਰ ਤੁਸੀਂ ਕਦੇ ਦੇਖਿਆ ਨਹੀਂ? ਦੇਖਿਆ ਨਾ ਤੁਸੀਂ ਹੋਰ ਵੀ ਸਰਪ੍ਰਾਈਜ਼ ਹੋ ਜਾਣਾ ਸੱਜਣੋ। ਨਿਹਾਲ ਸਿੰਘ ਵਾਲਾ ਦੇ ਵਿੱਚ ਆ ਐਡਾ ਵੱਡਾ ਬਾਜ਼ਾਰ, ਜਿਹਦੇ ਵਿੱਚ ਨਾ ਮੰਨ ਲਓ ਇਧਰਲੇ ਪਾਸੇ ਪ੍ਰੀਤ ਦੇਖੀ, ਗੱਡੀਆਂ ਡੈਂਟਿੰਗ ਪੇਂਟਿੰਗ ਵੀ ਹੋਈ ਜਾਂਦੀਆਂ, ਗੱਡੀਆਂ ਰਿਪੇਅਰ ਵੀ ਹੋਈ ਜਾਂਦੀਆਂ, ਇੰਜਣ ਵੀ ਹੋਈ ਜਾਂਦੇ, ਸਰਵਿਸਾਂ ਵੀ ਹੋਈ ਜਾਂਦੀਆਂ, ਗੱਡੀਆਂ ਧੋਈ ਵੀ ਜਾਂਦੇ ਆ, ਕੋਟਿੰਗਾਂ ਵੀ ਕਰੀ ਜਾਂਦੇ ਆ। ਇਧਰਲੇ ਪਾਸੇ ਯੋਕੋਹਾਮਾ ਦੀ ਏਜੰਸੀ ਵੀ ਆ ਬਾਈ ਹੁਣਾਂ ਕੋਲੇ। ਗੱਡੀ ਵੀ ਹਰੇਕ ਮੁੱਲ ਦੀ, ਹਰੇਕ ਤਰ੍ਹਾਂ ਦੀ, ਹਰੇਕ ਮਤਲਬ ਤਰ੍ਹਾਂ ਦੀ ਮਤਲਬ ਗੱਡੀ ਖੜੀ ਆ ਤੁਹਾਡੇ ਕੋਲੇ, ਹਰੇਕ ਚੁਆਇਸ ਖੜੀ ਆ। ਤੁਸੀਂ ਸੱਜਣੋ ਰੇਟ ਸੁਣ ਕੇ ਸਰਪ੍ਰਾਈਜ਼ ਹੋ ਜਾਓਗੇ। ਤੇ ਕੁਝ ਗੱਡੀਆਂ ਤੇ ਤੁਹਾਨੂੰ ਆਫਰ ਦੇਣੇ ਆ, ਉਹ ਇਸ ਕਰਕੇ ਆਫਰ ਦੇਣੇ ਆ ਕਿਉਂਕਿ ਸੱਜਣੋ ਤੁਸੀਂ ਪਹਿਲੀ ਵਾਰ ਆਨਲਾਈਨ ਇਸ ਸ਼ਾਪ ਦੇ ਨਾਲ, ਇਸ ਸ਼ੋਰੂਮ ਦੇ ਨਾਲ, ਇਸ ਬਾਜ਼ਾਰ ਦੇ ਨਾਲ ਪਹਿਲੀ ਵਾਰ ਜੁੜ ਰਹੇ ਆ। ਆਪਾਂ ਤੁਹਾਨੂੰ ਕੱਲੀਆਂ ਕੱਲੀ ਗੱਡੀ ਬਾਰੇ ਜਾਣਕਾਰੀ ਦਿੰਨੇ ਆ। ਆਪਣੇ ਨਾਲ ਹੈਗਾ ਪ੍ਰਿੰਸ। ਪ੍ਰਿੰਸ ਬਾਈ, ਗੱਡੀਆਂ ਬਾਹਲੀਆਂ, ਵੀਡੀਓ ਬਾਹਲੀ ਲੰਬੀ ਨਾ ਹੋ ਜੇ, ਆਪਾਂ ਅੱਧੇ ਅੱਧੇ ਮਿੰਟ 'ਚ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇ ਜਾਣੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਜ਼ਰੂਰ ਜੀ।
ਤੇ ਪਹਿਲਾਂ ਮੈਨੂੰ ਆਹ ਗੱਡੀ ਬਾਰੇ ਦੱਸੋ ਕਿ ਆਹ ਗੱਡੀ ਤੁਸੀਂ ਕਿੰਨੇ ਦੀ ਦੇ ਦਿਓਗੇ
ਇਹ 2016 ਮਾਡਲ ਆ ਜੀ, ਫਸਟ ਓਨਰ ਆ, 4,80,000 ਰੁਪਇਆ ਰੇਟ ਆ ਜੀ।
ਜੀ?
4,70,000 ਰੁਪਏ ਦੀ ਆਪਾਂ ਨੈਟ ਗੱਡੀ ਇਹ ਤੁਹਾਨੂੰ ਦੇ ਦਿਆਂਗੇ ਜੀ।
ਕਿਹੜੀ ਗੱਡੀ ਹੈ? ਸਿਆਜ।
ਸਿਆਜ ਜੀ, ਸਿਆਜ।
ਸਿਆਜ ਗੱਡੀ ਆ। ਤੇ ਇਹ ਗੱਡੀ ਦੀ ਕੋਈ ਪਾਰਟਸ ਲੱਗਿਆ, ਟੁੱਟਿਆ, ਭੱਜਿਆ?
ਫਰੰਟ ਬੰਪਰ ਤੋਂ ਬਿਨਾਂ ਜੀ, ਇਹਦਾ ਫਰੰਟ ਬੰਪਰ ਤੋਂ ਬਿਨਾਂ ਕੋਈ ਚੀਜ਼ ਪੇਂਟ ਨਹੀਂ, ਸਾਰੀ ਗੱਡੀ ਓਰੀਜਨਲ ਆ ਜੀ।
ਜਿਹੜੀ ਗੱਡੀ ਜਿੰਨੀ ਲੱਗੀ ਆ ਉਨੀ ਦੱਸ ਕੇ ਦਿਓਗੇ?
ਜੈਨੂਨ ਦੱਸ ਕੇ ਦਵਾਂਗੇ ਜੀ,
ਇਹ ਕਹਿੰਦੇ ਵੀ ਭਾਈ ਜਿਹੜੀ ਗੱਡੀ ਜਿੰਨੀ ਲੱਗੀ ਹੋਊ ਦੱਸ ਕੇ ਦੇਵਾਂਗੇ, ਜੇ ਉਸ ਤੋਂ ਜ਼ਿਆਦਾ ਲੱਗੀ, ਟੁੱਟੀ, ਭੱਜੀ ਹੋਊਗੀ ਤਾਂ ਅਸੀਂ ਦੇਣਦਾਰ ਬੈਠੇ।
ਦੇਣਦਾਰ ਹੋਵਾਂਗੇ।
ਠੀਕ ਆ ਨਾ ਪ੍ਰਿੰਸ?
ਹਾਂਜੀ,
ਆ ਜਾਓ ਅਗਲੀ ਗੱਲ, ਆ ਗੱਡੀ
ਇਹ 18/19 ਮਾਡਲ ਆ ਜੀ, ਕਰੇਟਾ SX optional model ਆ ਜੀ, ਟੌਪ ਮਾਡਲ, ਸਨਰੂਫ ਵਾਲਾ।
ਜੀ। ਜੀ,
9.5 ਲੱਖ ਰੁਪਏ ਡਿਮਾਂਡ ਆ ਜੀ ਇਹਦੀ, ਆਪਣੀ ਫਸਟ ਓਨਰ ਗੱਡੀ ਆ ਜੀ।
ਸਾਰੀ ਗੱਡੀ ਓਰੀਜਨਲ ਆ ਜੀ ਇਹ, ਕਿਤੇ ਕਲਮ ਨਹੀਂ, ਕੁਝ ਵੀ ਨਹੀਂ ਹੈਗਾ ਜੀ।
ਤੇ ਟਾਇਰ ਇਹਦੇ ਨਵੇਂ ਲੱਗੇ ਹੋਏ ਆ, ਅਲਾਏ ਦੇ ਨਾਲ ਦੇ ਆ।
ਟਾਇਰ ਨਵੇਂ ਲੱਗੇ ਹੋਏ ਆ ਜੀ, ਅਲਾਏ ਵੀਲ ਕੰਪਨੀ ਵੱਲੋਂ ਫਿਟਡ ਆ ਜੀ।
ਠੀਕ ਹੈ ਜੀ। ਤੇ ਆਹ ਫੋਰਚੂਨਰ ਬਾਈ ਬੜੀ ਸੋਹਣੀ ਗੱਡੀ ਆ।
ਇਹ ਲੈਜੈਂਡਰ ਸੀਗੀ ਜੀ, 2024 ਮਾਡਲ ਸੀਗੀ ਜੀ, ਇਹ ਸੋਲਡ ਆਊਟ ਹੋ ਗਈ ਅੱਜ ਜੀ, ਤਾਂ ਨੰਬਰ ਢੱਕਤਾ ਜੀ।
ਅੱਛਾ, ਤਾਂ ਇਹਦਾ ਨੰਬਰ ਢੱਕਤਾ। ਹਾਂ, ਆ ਜਾਓ, ਇਹ ਤਾਂ ਗੱਡੀ ਵਿਕ ਗਈ ਆ ਫਿਰ, ਇਹਦਾ ਤਾਂ ਹੁਣ ਕੀ ਪੁੱਛਣਾ ਆਪਾਂ। ਹੋਰ ਫੋਰਚੂਨਰਾਂ ਹੁੰਦੀਆਂ?
ਹਾਂਜੀ, ਮਿਲ ਜਾਂਦੀਆਂ ਜੀ।
ਤੇ ਆਹ?
ਇਹ 2010 ਮਾਡਲ ਆਲਟੋ ਜੀ, 90,000 ਰੁਪਇਆ ਡਿਮਾਂਡ ਆ ਜੀ ਇਹਦੀ।
ਜੀ।
ਜੇ ਕੋਈ ਅੱਜ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਆਪਾਂ ਇਹ ਗੱਡੀ 80,000 ਰੁਪਏ ਦੀ ਦੇ ਦਿਆਂਗੇ ਜੀ।
80,000 ਰੁਪਈਆ ਜੇ ਸੱਜਣ ਕੋਈ ਮੇਰੀ ਵੀਡੀਓ ਦੇਖ ਕੇ ਆਊਗਾ, ਉਹ 80,000 ਰੁਪਏ ਦੀ ਗੱਡੀ 10,000 ਰੁਪਈਆ ਲੈਸ ਲੈ ਜੇ।
ਲੈਸ ਲੈ ਜੀ।
10,000 ਰੁਪਈਆ ਲੈਸ ਲੈ ਜੇ। ਤੇ ਆਜੋ, ਐ ਤੇ ਆਜੋ।
ਇਹ Honda ਜੀ WRV ਗੱਡੀ ਆ ਜੀ, ਫਸਟ ਓਨਰ ਆ, 2018 ਮਾਡਲ ਆ ਜੀ, ਇਹ 5.5 ਲੱਖ ਰੁਪਏ ਦੀ ਨੈਟ ਹੈ ਜੀ।
ਜੀ। ਜੀ। 5.5 ਲੱਖ, ਸਨਰੂਫ ਵਾਲਾ।
ਸਨਰੂਫ ਵਾਲਾ ਮਾਡਲ ਆ।
ਮਾੜਾ ਮੋਟਾ ਰੇਟ ਰੂਟ ਕਰ ਲੂੰਗੇ ਯਾਰ?
ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਆ ਇਹਦਾ ਦੱਸੋ, ਇਹਦੇ ਵੀਲ ਦੇਖੋ ਕਿੱਡੇ ਸੋਹਣੇ ਪਾਏ ਵੇ ਇਹਦੇ ਵੀਲ ਚੈੱਕ ਕਰ।
ਇਹ 2017 ਮਾਡਲ ਕਰੇਟਾ ਜੀ, ਫਸਟ ਓਨਰ ਆ ਜੀ, 7.5 ਲੱਖ ਰੁਪਏ ਦੀ ਜੀ।
7.5 ਲੱਖ ਰੁਪਏ ਦੀ ਗੱਡੀ ਮਿਲ ਜੂਗੀ। ਤੇ ਇਹ ਲੱਗੀ ਲੁੱਗੀ ਦਾ ਕੋਈ ਹਿਸਾਬ ਕਿਤਾਬ?
ਨਾ ਜੀ, ਕੋਈ ਸਾਰੀ ਗੱਡੀ ਓਰੀਜਨਲ ਆ ਜੀ।
ਮਤਲਬ ਜੇ ਮੰਨ ਕੇ ਚਲੋ ਕੋਈ ਪਾਰਟ
ਟਾਇਰ ਇਹਦੇ ਵੀ ਚਾਰੇ ਨਵੇਂ ਲੱਗੇ ਹੋਏ ਜੀ, ਅਲਾਏ ਵੀਲ ਨਵੇਂ ਲੱਗੇ ਹੋਏ, ਲੋ ਪ੍ਰੋਫਾਈਲ ਟਾਇਰ ਹੈ ਜੀ।
ਹੈਂ? 20 ਇੰਚ ਲੱਖ ਰੁਪਏ ਦੇ ਟਾਇਰ। ਹਾਂ, ਲੱਖ ਰੁਪਏ ਦੇ ਤਾਂ ਟਾਇਰ ਲੱਗੇ ਹੋਏ ਆ। ਹਾਂ, ਆ ਜਾਓ ਜੀ, ਅੱਗੇ ਆ ਜਾਓ।
ਇਹ 2021 ਮਾਡਲ ਆ ਜੀ।
ਆਹ ਨਹੀਂ, ਕਰੇਟਾ।
ਹਾਂਜੀ, ਫਸਟ ਓਨਰ ਆ ਇਹ, ਲੋਕਲ ਨੰਬਰ ਆ ਜੀ, PB 10 ਲੁਧਿਆਣੇ ਦਾ ਪੱਕੇ ਨੰਬਰ ਦੀ ਗੱਡੀ ਹੈ ਜੀ, 14,80,000 ਰੁਪਏ ਦੀ ਜੀ।
14,80,000 ਰੁਪਏ ਦੀ। ਤੇ ਇਹਨੂੰ ਕਿੰਨੇ ਦੀ ਦੇਵਾਂਗੇ ਆਹ?
ਇਹ 22/23 ਮਾਡਲ ਆ ਜੀ, 22 ਦੇ 12ਵੇਂ ਮਹੀਨੇ ਦੀ 25 ਦਸੰਬਰ ਦੀ ਗੱਡੀ ਆ ਜੀ, ਸੈਕਿੰਡ ਓਨਰ ਆ ਜੀ, 16,25,000 ਰੁਪਏ ਦੀ ਨੈਟ ਦੇ ਦਾਂਗੇ ਜੀ।
ਜੀ। 16 ਲੱਖ 25 ਇਹ ਟੌਪ ਮਾਡਲ।
ਸਾਰੀ ਗੱਡੀ ਓਰੀਜਨਲ ਆ ਜੀ, ਕੋਈ ਬੰਦਾ ਸਾਬਤ ਕਰ ਦੇ ਵੀ ਹਾਂ ਇਹ ਗੱਡੀ ਕਿਤੋਂ ਪੇਂਟ ਆ, ਆਪਾਂ ਗੱਡੀ ਦੇ ਪੈਸੇ ਛੱਡ ਦਾਂਗੇ।
ਕੀ ਬਾਤ ਆ। ਤੇ ਐਦੋਂਗਾ ਆਹ?
ਇਹ 2015 ਮਾਡਲ ਆ ਜੀ, ਸੈਕਿੰਡ ਓਨਰ ਆ, ਆਟੋ ਆ ਜੀ। ਇਸ ਗੱਡੀ ਤੇ ਇੰਟੀਰੀਅਲ ਤੇ ਪੈਸੇ ਲੱਗੇ ਹੋਏ ਆ, ਸੀਟ ਕਵਰ ਤੇ ਗੱਤਿਆਂ ਤੇ ਜੀ।
ਪੈਟਰੋਲ ਡੀਜ਼ਲ ਕੀ ਹੈ?
ਡੀਜ਼ਲ ਆ ਜੀ, ਡੀਜ਼ਲ ਵੇਰੀਐਂਟ।
Diesel
SX model ਆ ਜੀ ਇਹ, ਟੌਪ ਮਾਡਲ ਵਾਲਾ, ਪੁਸ਼ ਬਟਨ ਸਟਾਰਟ ਆ।
ਤੇ ਇਹ ਲੱਗੀ ਲੁੱਗੀ?
ਨਾ ਜੀ, ਕਿਤੋਂ ਨਹੀਂ ਹੈਗੀ ਜੀ, ਚੈੱਕ ਕਰ ਸਕਦੇ ਆ ਜੀ।
ਹਾਂ, ਜੋ ਇਹਦੇ ਉੱਤੇ ਮਾੜੀ ਮੋਟੀ ਝਰੀਟ ਆ ਉਹ ਹੋਈ ਆ ਬਸ, ਮਤਲਬ ਉਦਾਂ ਬਣੀ ਬੁਣੀ ਨਹੀਂ ਕੋਈ।
ਨਾ ਜੀ, ਕਿਤੋਂ ਵੀ ਨਹੀਂ ਹੈਗੀ ਜੀ।
ਠੀਕ ਆ। ਇਦੂਗਾ ਆਹਾ ਜੀ।
ਇਹ 2018 ਮਾਡਲ ਆ ਜੀ, ZDI plus ਆ ਜੀ ਇਹ। ਇਹਦੇ ਸ਼ੀਸ਼ਾ ਬ੍ਰੇਕ ਹੋਇਆ ਵਾ ਜੀ ਫਰੰਟ ਵਾਲਾ ਜੀ,
ਜੀ।
ਤੇ ਉੱਪਰ ਸਾਰੀ ਗੱਡੀ ਛੱਤ ਬਲੈਕ ਕੀਤੀ ਹੋਈ ਹੈ ਜੀ ਇਹਦੀ ਪਹਿਲਾਂ ਹੀ ਜੀ ਕੰਪਨੀ ਵੱਲੋਂ, ਤੇ 7.5 ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਅੱਛਾ, 7 ਲੱਖ 7.5 ਲੱਖ ਰੁਪਈਆ ਡਿਮਾਂਡ ਆ। ਜਿਵੇਂ ਇਹ ਦਿੱਲੀ ਨੰਬਰ ਆ, ਜੇ ਪੰਜਾਬ ਨੰਬਰ ਕਰਾਉਣਾ ਹੋਵੇ ਤੁਸੀਂ ਕਰਾ।
ਪੰਜਾਬ ਨੰਬਰ ਲਾ ਕੇ ਦੇਵਾਂਗੇ 7.5 ਲੱਖ ਰੁਪਏ ਦੀ।
ਅੱਛਾ, ਤੁਸੀਂ ਪੰਜਾਬ ਨੰਬਰ ਲਾ ਕੇ 7.5 ਦੇ।
ਜਿੰਨੀਆਂ ਵੀ ਗੱਡੀਆਂ ਮੈਂ ਦੱਸ ਰਿਹਾ ਜੀ, ਉਹ ਪੰਜਾਬ ਨੰਬਰ ਲਾ ਕੇ ਦੇਵਾਂਗੇ ਆਪਾਂ
ਆਹੋ ਭਾਈ, ਇਹ ਗੱਲ ਆ ਵੀ ਜਿੰਨੀਆਂ ਗੱਡੀਆਂ ਇਹ ਦੱਸ ਰਹੇ ਪੰਜਾਬ ਨੰਬਰ ਲੱਗੇ ਤੇ ਰੇਟ ਆਹ।
ਲੱਗੇ ਤੇ ਜੀ।
ਆਹੋ, ਫਿਰ ਇਹ ਵੀ ਗੱਲ ਬਹੁਤ ਵੱਡੀ ਆ ਨਾ। ਆਹ ਵੀ ਪੰਜਾਬ ਨੰਬਰ ਲਾ ਕੇ ਕਿੰਨੇ ਦੀ ਆ?
ਇਹ 2019 ਮਾਡਲ ਆ ਜੀ, ਫਸਟ ਓਨਰ ਆ ਜੀ ਇਹ। ਇਹ 7,25,000 ਰੁਪਏ ਦੀ ਹੈ ਜੀ,
7 ਲੱਖ 25,000 ਰੁਪਏ ਦੀ।
25,000 ਰੁਪਏ ਦੀ ਜੀ।
ਆ ਜਾ ਜੀ,
ਇਹਦਾ ਇਕੱਲਾ ਸਾਈਡ ਤੋਂ ਫੈਂਡਰ ਆ ਜੀ ਬਸ, ਹੋਰ ਇਹ ਤੋਂ ਬਿਨਾਂ ਸਾਰੀ ਗੱਡੀ ਓਰੀਜਨਲ ਆ ਜੀ। ਇਹ ਫੈਂਡਰ ਵੀ ਪੇਂਟ ਅਗਲਾ ਨਵਾਂ ਨਹੀਂ ਪਿਆ ਵਾ।
ਚੱਕ। ਠੀਕ ਹੈ ਜੀ। ਤੇ ਇਹ ਤੇ ਆ ਜਾਓ ਜੀ।
ਇਹ 2019 ਮਾਡਲ ਆ ਜੀ, ZD plus ਜੀ। ਫਸਟ ਓਨਰ ਆ ਜੀ।
ਜੀ।
8,20,000 ਰੁਪਏ ਦੀ ਜੀ। ਟਾਇਰ ਪਏ ਆ 70 ਪੈਸੇ ਜੀ ਇਹਦੇ।
ਜੀ। ਇਹ ਕਿੰਨੇ ਦੇ? 8 ਲੱਖ 20 ਦੀ?
8,20,000 ਰੁਪਏ ਦੀ ਜੀ।
ਤੇ ਆਹ ਕਿਹੜੀ ਹੈ, ਜੀਪ ਆ ਕਿ ਕੀ ਆ ਇਹ?
ਨਹੀਂ, ਬਰੀਜਾ ਹੀ ਹੈ, ZDI ਜੀ।
ਬਰੀਜ ਆ ਇਹ, ਜੀਪ ਵਾਂਗੂ ਬਣਾਈ ਵੀ ਆ ਹਨਾ?
ਹਾਂਜੀ, ਮੂਰੇ ਗ੍ਰਿਲ ਗਰੁੱਲ ਚੇਂਜ ਹੋਈ ਵੀ ਆ ਜੀ ਇਹਦੀ। 2019 ਮਾਡਲ ਆ ਜੀ।
ਜੀ।
ਹਾਂਜੀ ਜੀ, ਇਹ ਆਪਾਂ ਦੇ ਦਾਂਗੇ 8.5 ਲੱਖ ਰੁਪਏ ਦੀ ਜੀ, ਪੰਜਾਬ ਨੰਬਰ ਲਾ ਕੇ ਜੀ।
ਠੀਕ ਆ, ਇਹ ਵੀ ਗੱਡੀ ਸਾਫ ਆ?
ਸਾਰੀ ਗੱਡੀ ਓਰੀਜਨਲ ਆ ਜੀ।
ਤੇ ਆਹਾ?
ਇਹ 2018 ਮਾਡਲ ਆ ਜੀ। VDI optional ਆ ਜੀ ਇਹ। ਨੰਬਰ ਪੰਜਾਬ ਦਾ ਲਾ ਕੇ ਦਵਾਂਗੇ ਜੀ ਆਪਾਂ ਇਹਦੇ ਤੇ। 6.5 ਲੱਖ ਰੁਪਏ ਦੀ ਹੈ ਜੀ।
ਤੇ ਇਹਦੇ ਉੱਤੋਂ ਦੀ ਆਹ ਕਾਹਤੋਂ ਟੇਪ ਜੀ ਲੰਘਾਈ ਵੀ ਹੈ, ਕਿਸੇ ਨੇ ਕੀ ਕੀਤਾ ਇਹ?
ਇਹ ਨਾ ਜੀ ਉਧਰ ਟ੍ਰੈਂਡ ਹੀ ਆ, ਮਤਲਬ ਕਿ ਗੱਡੀ ਨੂੰ ਥੋੜਾ ਜਿਹਾ ਜਦੋਂ ਕੰਪਨੀ ਵਾਲੇ ਲੈਂਦੇ ਆ ਤੇ ਸਿਆ ਸਿਊ ਦਿੰਦੇ ਆ ਸਟਿੱਕਰਾਂ ਸਟੁੱਕਰਾਂ ਨਾਲ ਜੀ। ਇਹ ਉਹਦੇ ਕਰਕੇ ਆ ਜੀ।
ਇਹ ਕੰਪਨੀ ਦੇ ਲਾਏ ਵੇ ਆ ਤੇ ਇਹਨੂੰ ਵੀ ਪੰਜਾਬ ਨੰਬਰ ਕਰਾ ਕੇ ਇੰਨਾ ਰੇਟ ਆ।
ਹਾਂਜੀ, ਪੰਜਾਬ ਨੰਬਰ ਲਾ ਕੇ ਦਵਾਂਗੇ ਜੀ। ਫਰੰਟ ਬੰਪਰ ਪੇਂਟ ਹੋਣਾ ਇਹਦਾ ਕੱਲਾ, ਹੋਰ ਕੁਝ ਵੀ ਨਹੀਂ ਹੈਗਾ ਜੀ।
ਠੀਕ ਹੈ ਜੀ।
ਲਾਈਟਾਂ ਲੂਟਾਂ ਸਾਰੀਆਂ ਸਾਫ਼ ਹੋ ਜਾਣੀਆਂ ਜੀ ਇਹਦੀਆਂ।
ਤੇ ਆਹ ਤਾਂ ਕਿਸੇ ਨੇ ਜਮਾਂ ਕਤੂਰਿਆਂ ਕੋਲੇ ਛੱਡਤੀ ਝਰੀਟਾਂ ਮਾਰਨ ਵਾਸਤੇ।
ਹਾਂਜੀ ਜੀ, 2019 ਮਾਡਲ ਆ ਜੀ, ਫਸਟ ਓਨਰ ਇਹ।
ਹਾਂ ਹਾਂ।
ਇਹ 6,75,000 ਰੁਪਏ ਦੀ ਹੈ ਜੀ। ਇਸ ਗੱਡੀ ਦੇ ਵੀ ਕੱਲਾ ਫੈਂਡਰ ਆ ਜੀ, ਉਵੇਂ ਹੀ ਛੱਡਿਆ ਹੋਇਆ, ਤੇ ਆ ਬੋਨਟ ਤੇ ਜਿੰਨੇ ਸਕ੍ਰੈਚ ਹੈਗੇ ਉਵੇਂ ਹੀ ਛੱਡੇ ਹੋਏ ਆ ਓਰੀਜਨਲ, ਆਪਾਂ ਕੋਈ ਪੇਂਟ ਨਹੀਂ ਕੀਤਾ, ਕੁਝ ਨਹੀਂ ਹੈਗਾ ਜੀ।
ਇਹ ਪ੍ਰੀਤ ਕੱਪੜਾ ਬਾਹਲਾ ਮਾਰਨ ਵਾਲੇ ਬੰਦੇ ਦਾ ਕੇਸ ਕੀਤਾ ਵਾ ਤੇ ਇਹ ਵੀ ਪੰਜਾਬ ਨੰਬਰ ਲੱਗਣ ਤੋਂ ਬਾਅਦ 6,75,000 ਦੀ ਆ ਹਨਾ?
ਹਾਂਜੀ ਜੀ।
ਤੇ ਆਹ ਇਹਦਾ ਦੱਸ, ਆ ਜਿਹੜੀ ਆ ਸ਼ੀਸ਼ੇ ਵਰਗੀ ਗੱਡੀ ਆ
ਇਹ 2017 ਮਾਡਲ ਗੱਡੀ ਹੈ ਜੀ।
ਜੀ।
ਇਹ S4 plus ਸੀਗੀ ਜੀ। ਸਾਰੀ ਗੱਡੀ ਤੇ 2.5 ਲੱਖ ਰੁਪਇਆ ਲੱਗ ਕੇ ਇਹਦਾ ਇੰਟੀਰੀਅਰ ਚੇਂਜ ਹੋਇਆ ਵਾ ਜੀ।
ਇਹ S11 ਬਣੀ ਵੀ ਆ।
S11 ਚ ਸਟਾਰਟ ਤਿਆਰ ਕੀਤੀ ਵੀ ਆ।
ਇਹ S4 ਗੱਡੀ ਸੀ, S11 ਤਿਆਰ ਹੋਈ ਵੀ ਆ, ਮਾਡਲ 2017 ਏ, ਦੇਉਂਗੇ 11 ਲੱਖ ਦੀ ਪੰਜਾਬ ਨੰਬਰ ਲਾ ਕੇ।
11 ਲੱਖ ਰੁਪਏ ਲਾ ਕੇ ਜੀ।
ਪੰਜਾਬ ਨੰਬਰ ਲਾ ਕੇ ਮਾੜਾ ਜਿਹਾ ਵਿੱਚੋਂ ਚੈੱਕ ਕਰਾ ਦੇ ਗੱਡੀ ਇਸ।
ਵਿੱਚੋਂ ਚੈੱਕ ਕਰਾ ਦਿਓ, ਸੀਟਾਂ ਸੂਟਾਂ ਸਾਰੀਆਂ ਦੂਜੀਆਂ ਵਿਚਾਲੇ ਵਾਲੀਆਂ ਦੂਜੀਆਂ ਕੀਤੀਆਂ ਹੋਈਆਂ ਜੀ, ਪੈਸੇਂਜਰ ਸੀਟਾਂ।
ਹਾਂ, ਜਿਵੇਂ ਇਹ ਮਤਲਬ S11 ਹੁੰਦੀ ਆ ਉਵੇਂ ਬਣਾਈ ਵੀ ਆ, ਠੀਕ ਆ ਕਿ ਨਹੀਂ? ਤੇ ਆਹ ਮੱਲਾ ਰੌਕਸ ਇਹਨੂੰ ਉਡੀਕਦੇ ਹੋਣਗੇ, ਜਦੋਂ ਵੀਡੀਓ ਸ਼ੁਰੂ ਕੀਤੀ ਸੀ ਉਦੋਂ। ਆਹ ਦੇ ਵੇਚ ਦਿਓਗੇ ਇਹ?
ਵੇਚ ਦਾਂਗੇ ਜੀ।
ਅੱਛਾ, ਇਹ ਤਾਂ ਫਿਰ ਮਾਡਲ 2025 ਹੀ ਆ,
24 ਜੀ, 24 ਦੇ 12ਵੇਂ ਮਹੀਨੇ ਦੀ ਹੈ ਜੀ।
24 ਦੇ 12ਵੇਂ। ਅੱਛਾ, ਮੁੱਢੋਂ ਹੀ ਆਈ ਵੀ ਆ।
4/12 ਨੂੰ ਨਿਕਲੀ ਹੈ ਗੱਡੀ ਏਜੰਸੀ ਚੋਂ।
ਤੇ ਕਿੰਨੇ ਦੀ ਦੇ ਦੋਗੇ?
ਇਹ ਆਪਾਂ ਦੇ ਦਾਂਗੇ 23.5 ਲੱਖ ਰੁਪਏ ਦੀ ਜੀ।
ਚੱਕੋ, ਇਹ ਹੈਗੀ ਆ 5 ਆ ਕਿ 7 ਆ?
7 ਆ ਜੀ, 7
7 ਆ, ਟੌਪ ਮਾਡਲ ਆ ਤੇ ਮੈਨੂਅਲ ਆ, ਮੈਨੂਅਲ ਆ।
ਟੌਪ ਮਾਡਲ ਜੀ, ਮੈਨੂਅਲ।
ਬਾਕੀ ਇਹਦਾ ਬਾਰੇ ਕੁਝ ਦੱਸਣ ਦੀ ਲੋੜ ਨਹੀਂ, ਸਾਰੀ ਦੁਨੀਆ ਬਥੇਰੀਆਂ ਸਰਚਾਂ ਕਰੀ ਬੈਠੀ ਆ। ਤੇ ਥਾਰ ਆ ਤਾਂ ਵਿਕ ਗਈ,
ਹਾਂਜੀ, ਇਹ ਸੋਲਡ ਆਊਟ ਹੋ ਗਈ ਜੀ।
ਇਹ ਵੀ ਵਿਕ ਗਈ।
ਹਾਂਜੀ ਜੀ।
ਅੱਛਾ, ਮੈਂ ਤਾਂ ਊਂ ਕਹਿੰਦਾ ਸੀਗਾ ਵੀ ਬਾਈ ਇਹ ਤੇ ਵੀਡੀਓ ਪੈਣ ਸਾਰ ਵਿਕ ਜਾਣੀ ਹੈ, ਕਹਿੰਦਾ ਉਦੋਂ ਪਹਿਲਾਂ ਹੀ ਵਿਕ ਗਈ।
ਨਹੀਂ, ਬੈਗ ਗਈ।
ਅੱਛਾ, ਇਹ ਉਦੋਂ ਪਹਿਲਾਂ ਹੀ ਵਿਕ ਗਈ।
ਹਾਂਜੀ।
ਤੇ ਆਹ ਜਿਹੜੇ ਕਮਰਸ਼ੀਅਲ ਵਹੀਕਲ ਆ,
ਇਹ ਕਮਰਸ਼ੀਅਲ ਵਹੀਕਲ ਵੀ ਸੇਲ ਪਰਚੇਜ ਵਾਸਤੇ ਹੈ ਜੀ।
ਇਹਦਾ ਰੇਟ ਰੂਟ ਦੱਸ ਦਿਓਗੇ ਕੋਈ?
2023 ਮਾਡਲ ਆ ਜੀ। ਇਹਨਾਂ ਤੇ ਆਪਾਂ ਕੋਈ ਪ੍ਰਾਈਸ ਲਿਸਟ ਲਾਈ ਵੀ ਨਹੀਂ ਜੀ, ਕਿਉਂਕਿ ਇਹਦਾ ਟੈਕਸਾਂ ਟੁਕਸਾਂ ਤੇ ਡਿਪੈਂਡ ਕਰਦਾ ਜੀ।
ਜੀ। ਠੀਕ ਆ।
ਹਾਂ ਵੀ ਕੋਈ ਬੰਦਾ ਲੈਂਦਾ ਜੀ ਗੱਡੀ, ਉਹਨੇ ਨਾ।
ਮਾਡਲ ਦੱਸ ਦੇ।
ਇਹ 2023 ਮਾਡਲ ਆ ਜੀ, ਮਹਿੰਦਰਾ ਪਿਕਅਪ ਆ ਜੀ।
2023 ਆ। ਠੀਕ ਆ।
ਅੱਜ ਹਾਂਜੀ, ਬਾਡੀ ਲੱਗੀ ਹੈ, ਬਾਡੀ ਲੱਗੀ ਹੋਈ ਸਾਰੀ।
ਬਾਡੀ ਵੱਡੀ ਲੱਗੀ ਹੋਈ ਆ। ਤੇ ਆਹ ਕਿਹੜੀ ਆ?
ਇਹ ਜੋਧਾ ਜੀਪ ਆ ਜੀ।
ਠੀਕ ਆ ਜੀ। ਤੇ ਇਹਦੇ ਵੀ ਮਗਰ ਬਾਡੀ ਲੱਗੀ ਹੋਈ ਆ।
ਇਹ ਹੈਗੀ ਆ ਦੋ। ਹਾਂਜੀ, ਇਹ ਵੀ ਲੱਗੀ ਹੋਈ ਬਾਡੀ ਜੀ।
ਠੀਕ ਆ ਜੀ। ਤੇ ਆ ਵੀ ਆ ਬਹੁਤ ਵੱਡਾ ਪ੍ਰੀਤ, ਇਹ ਉਹ ਨਹੀਂ ਜਿਹਦੀ ਘੁੰਡ ਚਗਾਈ ਜੀ ਕਰਕੇ ਆਏ ਸੀ ਕਿ ਹੋਰ ਆ ਇਹ?
ਇਹ 2023 ਮਾਡਲ ਐਂਟਰ ਹਾਥੀ ਆ ਜੀ, ਇਹ ਟਾਟਾ ਦਾ ਜੀ।
ਨਹੀਂ ਤਾਂ ਟਾਟਾ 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 ਦਾ ਇਹ ਤਾਂ ਟਾਟਾ ਦਾ। ਤੇ ਆ ਆਪਣਾ ਛੋਟਾ ਹਾਥੀ ਆ।
ਹਾਂਜੀ, ਇਹ ਇਸ ਗੋਲਡ ਆ ਗਿਆ ਜੀ।
ਤੇ
ਇਹ 2022 ਮਾਡਲ ਆ ਜੀ।
ਆ ਵੀ ਛੋਟਾ ਹਾਥੀ।
ਹਾਂਜੀ, ਇਹ ਵੀ ਛੋਟਾ ਜੀ, ਇਹ CNG ਹੈ ਜੀ ਵਿਦ।
ਤੇ ਆਹਾ
ਇਹ ਵੀ ਇਸ 21 ਮਾਡਲ ਆ ਜੀ ਇਹ।
ਇਹਦੇ ਬਾਡੀ ਲੱਗੀ ਨਹੀਂ?
ਬਾਡੀ ਲੱਗੀ ਨਹੀਂ, ਇਹ ਬਿਨਾਂ ਬਾਡੀ ਤੋਂ ਆ ਜੀ।
ਤੇ ਆ 407?
ਇਹ 407 ਕੈਂਟਰ ਆ ਗਿਆ ਜੀ, 2021 ਮਾਡਲ ਜੀ।
ਤੇ ਆ ਵੀ ਵਿਕ ਗਈ?
ਇਹ ਆਪਣਾ ਪੇਂਟ ਬੂਥ ਆ ਜੀ ਇੱਥੇ।
ਅੱਛਾ।
ਹਾਂਜੀ, ਇੱਧਰ ਗੱਡੀਆਂ ਪੇਂਟ ਹੁੰਦੀਆਂ ਆਪਣੀਆਂ ਸਾਰੀਆਂ।
ਅੱਛਾ, ਉਹ ਪੇਂਟ ਹੋਣ ਵਾਸਤੇ ਆਈ ਹੈ, ਇਹ ਤਾਂ ਕੋਈ ਠੀਕ ਕਰਾਉਣ ਵਾਸਤੇ ਆਇਆ।
ਹਾਂਜੀ, ਉਹ ਗੱਡੀ ਸਾਰੀ ਤਿਆਰ ਹੋਈ ਵੀ ਅੰਦਰ ਚੈੱਕ ਕਰ ਸਕਦੇ ਜੀ।
ਮਤਲਬ ਪੇਂਟ ਕਰਦੇ ਤੇ ਟਰੈਕਟਰ ਵੀ ਵੇਚਣਾ?
ਟਰੈਕਟਰ ਵੇਚ ਦਾਂਗੇ ਜੀ, ਉਹ ਰੱਖਿਆ ਵਾ ਤਾਂ ਆਪਦੇ ਵਾਸਤੇ ਸ਼ੌਂਕੀ ਆ ਜੀ ਇਹ।
ਅੱਛਾ, ਆਹ ਮੋਟਰਸਾਈਕਲ ਕੰਮ ਵਾਲੇ ਆ ਕਿ ਮੈਂ ਵਿੱਚ ਕਰਦੇ ਆ ਇਹਨਾਂ ਦਾ ਵੀ ਘੰਟਾ ਵੰਡਾ?
ਨਹੀਂ ਨਹੀਂ, ਕੰਮ ਵਾਲੇ ਆ ਜੀ।
ਅੱਛਾ ਹਾਂ। ਤੇ ਆਹਾ
ਇਹ 2014 ਮਾਡਲ ਆਰਟਿਕਾ ਜੀ, ਪੰਜਾਬ ਨੰਬਰ ਆ ਜੀ। ਹਾਂਜੀ ਜੀ,
ਯਾਰ ਜਿਹਨੇ ਸਾਰੇ ਟੱਬਰ ਸਮੇਤ ਬਹਿਣਾ, 4.5 ਲੱਖ ਰੁਪਏ ਦੀ ਦੇ ਦੇਗੇ?
ਦੇ ਦਾਂਗੇ ਜੀ, 4,40,000 ਦੇ ਦਾਂਗੇ ਨੈਟ ਜੀ।
ਚੱਕੋ 4,40,000 ਰੁਪਏ ਦੀ, ਸਾਰਾ ਟੱਬਰ ਨਜ਼ਾਰੇ ਨਾਲ ਬੈਠੋ। ਗੱਡੀ ਵਿੱਚੋਂ ਪੂਰੀ ਵਧੀਆ, ਕਿਸੇ ਨੇ ਸ਼ੌਂਕ ਨਾਲ ਰੱਖੀ ਆ ਪੂਰੀ। ਖੋਲ ਕੇ ਚੱਲ ਪਤਾ ਲੱਗ ਜੂਗਾ, ਗੱਡੀ ਦੀ ਚਾਬੀ ਇੱਥੇ ਹੀ ਪਈ ਆ। ਇਹ ਲੈ ਪ੍ਰੀਤ, ਮੈਂ ਤੈਨੂੰ ਖੋਲ ਕੇ ਦਿਖਾਉਣਾ। ਇਹ ਲੈ ਕਰ ਗੱਲ ਹੈਂ, ਲੈ ਹੈ ਨਾ ਸਿਰਾ ਗੱਲਬਾਤ ਵਿੱਚੋਂ ਵਿੱਚੋਂ। ਜਿਹਨੇ ਸਾਰੇ ਟੱਬਰ ਸਮੇਤ ਬਹਿਣਾ, ਆਰਟੀਕਾ 4,40,000 ਰੁਪਏ ਦੀ ਲੈ ਜਾਓ।
ਹਾਂਜੀ ਹਾਂਜੀ,
ਹਾਂ, ਆਹ ਚਾਬੀ ਫੜ ਲਈ ਮੱਖਣਾ ਆਰਟੀਕਾ ਦੀ। ਹਾਂ ਜੀ
ਬਾਕੀ ਮੈਂ ਤੁਹਾਨੂੰ ਚੱਲਦੀ ਵੀਡੀਓ 'ਚ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਜੀ।
ਜੀ ਜੀ
ਜੋ ਆਪਣੇ ਡੈਂਟਿੰਗ ਹੁੰਦੀ ਹੈ ਗੱਡੀਆਂ ਦੀ ਜੀ, ਅਸੀਂ ਹੱਥੀਂ ਡੈਂਟ ਨਹੀਂ ਕੱਢਦੇ, ਆਪਣੇ ਕੋਲੇ ਪੁੱਲਰ ਲਿਆਂਦੇ ਵੇ ਆ ਜੀ, ਮਸ਼ੀਨੀ ਡੈਂਟ ਨਿਕਲਦਾ ਜੀ।
ਜੀ, ਅੱਛਾ, ਆਹਾ ਅੱਛਾ।
ਹਾਂਜੀ ਜੀ,
ਤੇ ਜਿਹੜਾ ਇਧਰਲੇ ਪਾਸੇ ਸਾਰਾ ਡੈਂਟਿੰਗ ਪੇਂਟਿੰਗ ਦਾ ਵੀ ਇੱਥੇ ਹੀ ਪ੍ਰਬੰਧ ਆ, ਜੇ ਕਿਸੇ ਨੇ ਗੱਡੀ ਡੈਂਟ ਪੈਂਟ ਕਰਾਉਣੀ ਆ, ਕਿਸੇ ਨੇ ਇੰਜਣ ਕਰਾਉਣਾ,
ਡੈਂਟਿੰਗ ਪੇਂਟਿੰਗ ਦਾ, ਹਾਂਜੀ, ਡੈਂਟ ਨਿਕਲਣਾ ਜੀ, paint, electrician, workshop, spare part, tyre change ਜੀ, ਅਲਾਈਨਮੈਂਟ, ਵੀਲ ਬੈਲੈਂਸ, ਹਰ ਇੱਕ ਸਹੂਲਤ ਇੱਥੇ ਦਿੱਤੀ ਜਾਂਦੀ ਹੈ ਜੀ।
ਇੱਕੋ ਛੱਤ ਦੇ ਥੱਲੇ ਹੀ ਸਾਰੀ ਸਹੂਲਤ ਆ। ਐਡਾ ਵੱਡਾ ਬਾਜ਼ਾਰ ਤੇ ਪੂਰੀ ਵਰਕਸ਼ਾਪ ਵਾਲੀ ਸਹੂਲਤ।
ਹਾਂਜੀ ਜੀ,
ਤੇ ਆਹ ਕਿਹੜੀ ਗੱਡੀ ਆ ਬਾਈ ਹੋਂਡਾ ਵਾਲਿਆਂ ਦੀ?
ਇਹ ਹੋਂਡਾ ਬਰੀਓ ਹੈ ਜੀ, 2012 ਮਾਡਲ ਆ, ਪੈਟਰੋਲ ਆ ਜੀ ਇਹ, 1,80,000 ਰੁਪਏ ਦੀ ਜੀ।
ਠੀਕ ਆ। ਚੱਕੋ ਵੀ 1,80,000 ਰੁਪਏ ਦੀ। ਆਹ ਠੀਕ ਕਰਨ ਵਾਸਤੇ ਆਈ ਵੀ,
ਇਹ ਐਕਸੀਡੈਂਟ ਗੱਡੀ ਹੈ ਜੀ, ਥੋੜੀ ਜਿਹੀ ਆਈ ਵੀ ਆ ਤਿਆਰ ਹੋਣ ਵਾਸਤੇ ਜੀ, ਛੱਤ ਛੁੱਤ।
ਤੇ ਆ ਵੀ ਤੁਹਾਡੇ ਕੋਲ ਤਿਆਰ ਹੋਣ ਵਾਸਤੇ ਆਈ ਹੈ।
ਹਾਂਜੀ, ਇਹ ਵੀ ਤਿਆਰ ਹੋਣ ਵਾਸਤੇ ਵੀ। ਆਪਣੇ ਕੋਲੇ ਨਾ ਜੀ ਡਿਪ ਕੈਪ ਪਾਲਿਸੀਆਂ, ਜਿਵੇਂ ਬੀਮਿਆਂ ਦਾ ਕੰਮ ਆ ਜੀ, ਉਹ ਇੰਸ਼ੋਰੈਂਸ ਹੋਈ ਵੀ ਆ ਗੱਡੀ ਦੀ ਫੁੱਲ ਆ ਤੇ ਆਪਾਂ ਕਲੇਮ ਦਵਾਉਂਦੇ ਆ ਜੀ।
ਹਾਂ, ਅੱਛਾ,
ਜਿਵੇਂ ਏਜੰਸੀਆਂ ਦੇ ਵਿੱਚ ਕੁਝ ਵੀ ਇਕੱਲੇ ਪੇਪਰ ਦਿਓ ਤੇ ਕਲੇਮ ਲੈ ਲਓ ਜੀ।
ਠੀਕ ਆ। ਇਹ ਆ ਵੀ ਇਹਦਾ ਮਤਲਬ ਉਵੇਂ ਆਈ ਹੋਈ ਆ।
ਹਾਂਜੀ, ਆਹ ਵੀ ਐਕਸੀਡੈਂਟ ਆਈ ਵੀ ਆ ਜੀ।
ਤੇ ਇਧਰਲੇ ਪਾਸੇ ਆ ਵੇਚਣ ਵਾਲੀ ਆ।
ਹਾਂਜੀ ਜੀ,
ਇਹ ਆਹ ਵੇਚਣ ਵਾਲੀ ਆ, ਤੇ ਜੇ ਕੋਈ ਬੰਦੇ ਨੇ ਗੱਡੀ ਵੇਚ ਦੇਣੀ ਹੋਵੇ ਦੇ ਸਕਦਾ?
ਹਾਂਜੀ, ਕੱਟ ਲਾਂਗੇ ਜੀ।
ਵਿੱਚ ਦੇ ਸਕਦੇ ਆ?
ਹਾਂ, ਉਹ 'ਚ ਕੰਡੀਸ਼ਨ ਆ ਜੀ ਵੀ ਗੱਡੀ ਦੀ ਕੰਡੀਸ਼ਨ ਦੇਖ ਕੇ ਆ ਵੀ ਪੇਂਟ ਗੱਡੀ ਨਹੀਂ ਲੈਂਦੇ ਜੀ ਅਸੀਂ, ਪਹਿਲੀ ਗੱਲ ਵੀ ਕੋਈ ਇੱਕ ਅੱਧਾ ਪੀਸ ਹੋਵੇ ਤਾਂ ਲੈ ਲਾਂਗੇ, ਅਦਰਵਾਈਜ਼ ਕੋਈ ਗੱਡੀ ਖੁੱਲੀ ਵੀ ਆ, ਇੰਜਨ ਕਵਰ ਹੋਇਆ ਵਾ ਜਾਂ ਕੁਝ ਵੀ, ਅਸੀਂ ਉਹ ਗੱਡੀ ਪਰਚੇਜ ਨਹੀਂ ਕਰਦੇ।
ਹੂੰ ਹੂੰ ਉਹ ਲੈਂਦੇ ਨਹੀਂ ਫਿਰ ਗਾਂਹ ਫਿਰ ਉਵੇਂ ਵੇਚਣੀ ਪਊ।
ਨਹੀਂ, ਕਿਉਂਕਿ ਅਸੀਂ ਜੋ ਵੀ ਗੱਡੀ ਵੇਚਣੀ ਹੈ ਜੀ, ਅਸੀਂ ਆਪਦੀ ਗਾਰੰਟੀ ਨਾਲ ਵੇਚਾਂਗੇ। ਕੱਲ੍ਹ ਨੂੰ ਕੋਈ ਬੰਦਾ ਸਾਨੂੰ ਆ ਕੇ ਪ੍ਰੂਫ ਕਰ ਦੇਵੇ ਇਹਦੇ ਆਹ ਚੀਜ਼ ਹੋਈ ਵੀ ਆ, ਤੇ ਅਸੀਂ ਜਿਹੜੇ ਮੰਨਣ ਯੋਗ ਰਹੀਏ।
ਤੇ ਇਹਦਾ ਕੀ ਰੇਟ ਦਈਏ?
ਇਹ 2014 ਮਾਡਲ ਆ ਜੀ, 3.5 ਲੱਖ ਰੁਪਏ ਦੀ, ਫਸਟ ਓਨਰ ਆ ਜੀ।
ਠੀਕ ਹੈ ਜੀ। ਇਹ ਹੈਗੀ i20 ਹਾਂ, ਤੇ ਆ ਗਈ ਸਵਿਫਟ
i20 ਆ ਜੀ, ਓਲਡ ਮਾਡਲ ਸਪੋਰਟਸ। ਸਵਿਫਟ ਆ ਜੀ, ਡਿਜ਼ਾਇਰ, ਇਹ 2013 ਮਾਡਲ ਜੀ।
ਜੀ। ਤੇ 2013 ਮਾਡਲ ਦਾ 2.5 ਲੱਖ ਦੀ ਦੇ ਦੇਗੇ?
ਦੇ ਦਿਓ ਜੀ, ਦੇ ਦਾਂਗੇ ਜੀ।
2.5 ਲੱਖ ਰੁਪਏ ਦੀ ਦੇ ਦੇਗੇ। ਤੇ 2.5 ਲੱਖ ਰੁਪਏ ਦੇ ਵਿੱਚ ਗੱਡੀ ਕਿੰਨੀ ਕੁ ਲੱਗੀ ਹੈ ਤੇ ਕੀ ਹਿਸਾਬ ਕਿਤਾਬ ਇਹਦਾ?
ਮਾੜੀ ਮੋਟੀ ਨਾਰਮਲ ਟੱਚਿੰਗ ਆ ਜੀ। ਜੇ ਆਪਾਂ ਕਹਿ ਦਈਏ ਵੀ ਕੋਈ ਪੇਂਟ ਆ ਜਾਂ ਛੱਤ ਪੇਂਟ ਆ ਜਾਂ ਵਿੰਡੋ ਪੇਂਟ ਆ, ਨਹੀਂ। ਬੰਪਰ ਆਲਮੋਸਟ ਚਲੋ ਕਹਿ ਨਹੀਂ ਸਕਦੇ ਹਨਾ, ਬੰਪਰ ਦਾ ਕੁਝ ਲੱਗ ਗਿਆ, ਕੁੱਤਾ ਬਿੱਲਾ ਵੱਜ ਜਾਂਦਾ ਤਾਂ ਉਹਦੇ ਕਰਕੇ ਹੋ ਜਾਂਦਾ।
ਤੇ ਟਾਇਰ ਨਵੇਂ ਆ, ਟਾਇਰ ਨਵੇਂ, ਟਾਇਰ ਨਵੇਂ ਆ, ਟਾਇਰ ਨਵੇਂ।
ਟੱਚਿੰਗ ਨਾਰਮਲ, ਟਾਇਰ ਨਵੇਂ ਆ ਜੀ।
ਤੇ ਆਹ
ਇਹ ਸੋਲਡ ਆਊਟ ਹੋ ਗਈ ਜੀ।
ਇਹ ਵਿਕ ਗਈ ਤਾਂ ਹੀ ਇਹਨੂੰ ਬੰਦ ਕਰਤਾ। ਤੇ ਆਹ ਵੀਰੇ ਗੱਡੀ ਸੋਹਣਿਆ
ਇਹ ਬਰੀਜਾ ਜੀ, 2017 ਮਾਡਲ ਜੀ, ਸੈਕਿੰਡ ਓਨਰ ਆ ਜੀ।
ਜੀ।
ਇਹ 7.5 ਲੱਖ ਰੁਪਏ ਦੀ ਘਰੇ ਚੱਲੀ ਵੀ ਗੱਡੀ ਆ ਜੀ ਇਹ ਸਾਰੀ।
ਅੱਛਾ, ਚੱਕੋ ਵੀ ਮੰਨ ਲਓ ਇਹ ਵੀ ਲੈ ਜਾਓ। ਇਹਦੇ ਵੀ ਟਾਇਰ ਨਵੇਂ ਆ, ਇਹਦੇ ਵੀ ਟਾਇਰ ਨਵੇਂ ਆ।
ਟਾਇਰ ਨਵੇਂ ਆ ਜੀ।
ਟਾਇਰ ਇਹਦੇ
ਟਾਇਰ ਅਸੀਂ ਗੱਡੀ ਕੋਈ ਵੀ ਕਸਟਮਰ ਨੂੰ ਦਿੰਨੇ ਆ ਜੀ, ਆਲਮੋਸਟ ਆਪਦੇ ਮਤਲਬ ਨਵੇਂ ਲਾ ਕੇ ਦਿੰਨੇ ਆ ਜੀ। ਕੋਈ ਇਹ ਨਹੀਂ ਹੈਗਾ ਵੀ ਕਸਟਮਰ ਚਲਾਵੇ ਤੇ ਕਹਦੇ ਵੀ ਟਾਇਰ ਹੈ ਨਹੀਂ ਗੱਡੀ।
ਤੇ ਇਹਦਾ ਆਹ ਸਵਿਫਟ
ਇਹ 2015 ਮਾਡਲ ਆ ਜੀ, ਸੈਕਿੰਡ ਓਨਰ ਆ। ਇਹ 4 ਲੱਖ ਰੁਪਏ ਦੇ ਦਾਂਗੇ ਜੀ।
ਲੱਗੀ ਲੁੱਗੀ ਕੋਈ ਨੁਕਸਾਨ?
ਨਹੀਂ, ਗਰੰਟੀ ਹੈ ਜੀ।
ਇਹ ਕਿਹੜੀ BDI ZDI? ਕੇ BDI ਹੈ, BDI ਹੈ।
VDI ਹੈ ਜੀ, VDI।
ਤੇ ਆਹ
ਇਹ ਸਿਆਜ ਆ ਜੀ।
ਇਹ ਕਿੰਨੇ ਦੇ ਦੇਗੇ ਇਹਦਾ ਕੋਈ?
ਇਹ 2017 ਮਾਡਲ VDI ਗੱਡੀ ਹੈ ਜੀ।
BDI ਹਜੇ ਇਹਦਾ ਕੋਈ ਰੇਟ ਦਾ ਤੁਸੀਂ ਕੋਈ ਸਕੀਮ ਨਹੀਂ ਕੀਤੀ?
ਹਾਂ, ਸਕੀਮ ਨਹੀਂ ਕੀਤੀ ਹਜੇ।
ਹਾਂ, ਇਹਦੇ ਉੱਤੇ ਲਿਖਿਆ ਨਹੀਂ ਲੱਗਦਾ ਮੈਨੂੰ। ਤੇ ਇੱਥੇ ਆ ਜਾਓ ਫਿਰ। ਆਹ ਰਿਟੀਜਾ
ਇਹ 2015 ਮਾਡਲ ਆ ਜੀ, ਫਸਟ ਓਨਰ ਆ ਜੀ, 3.5 ਲੱਖ ਰੁਪਏ ਦੀ ਜੀ।
ਜੀ ਜੀ 3.5 ਲੱਖ ਰੁਪਏ ਦੀ ਆ। ਕੋਈ ਆਇਆ ਤੋਂ ਮਾੜਾ ਮੋਟਾ ਮਾਣ ਤਾਣ ਕਰ ਦਿਓਗੇ? ਕੋਈ ਲੋਨ ਲਾਨ ਕਰਾਉਣਾ ਕਿਸੇ ਨੇ ਕਰ ਦਿਓ?
ਲੋਨ ਦੀ ਸੁਵਿਧਾ ਦਵਾਂਗੇ ਜੀ ਸਾਰੀ ਜੀ।
ਤੇ ਆਹ ਜੀ ਆਹ ਜੀ, ਤੇ 3,30,000 ਰੁਪਏ ਦੀ ਗੱਡੀ ਮਿਲ ਜੂ।
2013 ਮਾਡਲ ਆ ਜੀ ਇਹ। ਇਹ 3,30,000 ਰੁਪਏ ਦੀ ਜੀ।
ਤੇ ਇਹਦੇ ਉੱਤੇ ਟੱਚ ਟੁੱਚ ਕੋਈ ਹੋਰ ਨੁਕਸਾਨ?
ਨਹੀਂ ਜੀ, ਇਹ ਗੱਡੀ ਤੇ ਉਹ ਗੱਡੀ 'ਚ ਫਰਕ ਇਹ ਆ ਵੀ ਜਿਵੇਂ ਉਹ 15 ਮਾਡਲ ਆ, ਕੱਲ੍ਹ ਉਹ ਕਸਟਮਰ ਕਹਦੇ ਵੀ ਉਹ 3.5 ਮੰਗੀ ਜਾਂਦੇ, 3.30 ਆ। ਇਹ ਬਸ ਗੱਡੀ ਗੱਡੀ ਤੇ ਡਿਪੈਂਡ ਆ ਜੀ, ਕੋਈ ਸਾਂਭੀ ਵੀ ਆ ਕੋਈ ਨਹੀਂ, ਇਹ ਚੀਜ਼ਾਂ ਤੇ।
ਹਾਂ, ਤੇ ਆਹ ਦੱਸ ਆਹ ਕਿੰਨੇ ਦੀ ਦੇਣੀ ਆ? ਆਹ ਬਾਹਲੀ ਸਾਫ ਆ।
ਇਹ 2013 ਮਾਡਲ ਗੱਡੀ ਹੈ ਜੀ, ਡਿਜ਼ਾਇਰ VDI ਹੈ ਜੀ, ਸੈਕਿੰਡ ਓਨਰ ਆ, ਸਾਰੀ ਗੱਡੀ ਓਰੀਜਨਲ ਆ ਜੀ, ਕੋਈ ਲੱਗੀ ਨਹੀਂ ਕਿਤੋਂ ਵੱਜੀ ਨਹੀਂ ਜੀ।
ਹੂੰ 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 ਦੱਸਦੀ ਆ ਖੜੀ ਵੀ ਖੜੀ ਆ ਮੈਂ। ਹੈਂ,
ਹਾਂ, ਟਾਇਰ ਚਾਰੇ ਨਵੇਂ ਲੱਗੇ ਹੋਏ ਆ ਜੀ। 3,80,000 ਰੁਪਏ ਦੀ ਦੇ ਦਾਂਗੇ ਜੀ ਆਪਾਂ।
3,80,000 ਰੁਪਏ ਦੀ ਗੱਡੀ ਮਿਲ ਜੂਗੀ, ਪਰ ਗੱਡੀ ਬਹੁਤ ਸੋਹਣੀ ਆ ਮੱਲਾ। ਤੇ ਆਹਾ 2014-15 ਵਾਲੀ,
ਇਹ ZDI ਹੈ ਜੀ, ਟੌਪ ਮਾਡਲ ਆ,
ਇਹ ਮਾਡਲ ਟੌਪ ਆ, ਟਾਇਰ ਨਵੇਂ ਆ।
ਟਾਇਰ ਨਵੇਂ ਆ ਇਹਦੇ ਵੀ ਜੀ।
ਤੇ ਇਹ ਕਿੰਨੇ ਦੇ ਦੇਗੇ? 4 ਲੱਖ ਦੀ ਦੇ ਦੇਗੇ?
ਇਹ 4 ਲੱਖ ਰੁਪਏ ਨੰਬਰ ਲਾ ਕੇ ਦੇ ਦਾਂਗੇ ਜੀ।
4 ਲੱਖ ਰੁਪਏ ਦੀ ਨੰਬਰਾਂ ਸਮੇਤ। ਤੇ ਗੱਡੀ ਤੇਰੀ ਆ ਵੀ ਸਾਫ਼ ਆ, ਇਹ 2016 ਮਾਡਲ ਵੀ 2016, ਇਹ ਉੱਚਾ ਮਾਡਲ।
2016 ਮਾਡਲ ਆ ਜੀ, ਫਸਟ ਓਨਰ ਆ ਜੀ।
ਅੱਛਾ, ਪਹਿਲਾ ਹੀ ਮਾਲਕ ਹੈ, ਦੂਜੇ ਮਾਲਕ ਦੇ ਨਾਂ ਤੇ ਜਾ ਕੇ ਕਾਪੀ ਟਰਾਂਸਫਰ ਹੋਣੀ ਹੈ।
ਹਾਂਜੀ ਜੀ।
ਤੇ ਇਹ ਕਿੰਨੇ ਦੇ ਦੇਗੇ?
ਹਾਂਜੀ ਜੀ। ਇਹ ਜੀ ਸੋਡੇ ਕਰਕੇ ਅੱਜ ਜੇ ਕਿਸੇ ਬੰਦੇ ਨੇ ਵੀਡੀਓ ਦੇਖ ਕੇ ਗੱਡੀ ਲੈਣੀ ਹੈ ਜੀ, 5,10,000 ਰੁਪਏ ਉੱਤੇ ਸਟਿੱਕਰ ਲੱਗਿਆ ਵਾ ਜੀ।
ਹਾਂ,
ਜੇ ਸੋਡਾ ਨਾਂ ਲੈ ਕੇ ਕੋਈ ਆ ਜਾਊਗਾ ਤਾਂ 4,80,000 ਰੁਪਏ ਦੀ ਗੱਡੀ ਲੈ ਜਾਵੇ ਜੀ।
30,000 ਰੁਪਏ ਦੀ ਛੋਟ ਕਰਤੀ ਸਿਰਫ ਇਸੇ ਗੱਡੀ ਤੇ ਹੀ ਆ ਇਹ?
ਛੱਡ ਦਾਂਗੇ ਕੱਲੀ ਇਸੇ ਗੱਡੀ ਤੇ ਜੀ।
30,000 ਰੁਪਏ ਦੀ ਇੱਕ ਗੱਡੀ, ਮੈਂ ਤੁਹਾਨੂੰ ਆਖਿਆ ਸੀ ਕਿ ਆਫਰ ਆ, ਇੱਕ ਗੱਡੀ ਤੇ 30,000 ਰੁਪਏ ਦੀ ਛੋਟ ਆ, ਜਿਹੜਾ ਮੇਰੀ ਵੀਡੀਓ ਦੇਖ ਕੇ ਆਊਗਾ ਉਹਨੂੰ।
ਹਾਂ, 2016 ਮਾਡਲ ਆ ਸਿਆਜ ਜੀ।
ਹਾਂ,
ਬੰਪਰ ਆ ਜੀ ਇੱਕ, ਇੱਕ ਰਾਈਟ ਸਾਈਡ ਦਾ ਫੈਂਡਰ ਪੇਂਟ ਆ ਜੀ।
ਹਾਂ, ਆਹਾ ਠੀਕ ਆ।
ਹਾਂ, ਬਸ ਸਾਰੀ ਗੱਡੀ ਓਰੀਜਨਲ ਆ, ਚੈੱਕ ਕਰ ਸਕਦਾ ਜੀ ਬੰਦਾ।
ਤੇ ਇਹ ਕਿੰਨੇ ਦੀ?
ਫਸਟ ਓਨਰ ਆ ਜੀ, 4.5 ਲੱਖ ਰੁਪਏ ਦੀ।
4.5 ਲੱਖ ਰੁਪਏ ਦੀ। ਤੇ ਗੱਡੀ ਪ੍ਰੀਤ ਆ ਵੀ ਚੰਗੀ ਆ ਓਏ, ਆਹਾ ਸਵਿਫਟ ਆਪਾਂ।
2014 ਮਾਡਲ ਸਵਿਫਟ VDI ਜੀ।
ਠੀਕ ਹੈ ਜੀ।
ਨੰਬਰ ਲਾ ਕੇ ਦੇ ਦਾਂਗੇ 3,80,000 ਰੁਪਏ ਦੀ ਨੈਟ ਜੀ।
ਤੇ ਆਹ ਦੱਸੋ, ਜੇ ਕਿਸੇ ਨੇ ਯਾਰ ਪਰਿਵਾਰ ਸਮੇਤ ਬਹਿਣਾ, ਇਹ ਸੇਠ ਨੇ ਲੈਣੀ ਆ ਕਿਸੇ ਨੇ ਗੱਡੀ ਇਹ।
ਪੈਟਰੋਲ ਆ ਜੀ, 2015 ਮਾਡਲ।
ਹਾਂ, ਭਾਰਤ 'ਚ ਸਭ ਤੋਂ ਵੱਧ ਵਿਕਣ ਵਾਲੀ ਕਾਰ ਆ ਭਾਰਤ 'ਚ। ਵੀਲ ਪਾਏ ਹੋਏ ਆ, ਟਾਇਰ ਨਵੇਂ ਆ। ਦੱਸ ਫਿਰ ਕਿੰਨੇ ਦੀ ਦੇਗੇ?
3 ਲੱਖ ਰੁਪਏ ਦੀ ਡਿਮਾਂਡ ਆ ਜੀ ਇਹਦੀ।
3 ਲੱਖ ਰੁਪਏ ਦੀ ਪੈਟਰੋਲ ਗੱਡੀ ਆ, ਭਾਰਤ 'ਚ ਸਭ ਤੋਂ ਵੱਧ ਵਿਕਣ ਵਾਲੀ।
ਸਾਰੀ ਗੱਡੀ ਰੀਜਨਲ ਆ, ਤੁਸੀਂ ਅੰਦਰ ਖੋਲ ਕੇ ਦੇਖ ਲਓ, ਇੰਟੀਰੀਅਰ ਚੇਂਜ ਆ ਜੀ।
ਅੱਛਾ, ਆ ਜਾ ਯਾਰ, ਮੈਨੂੰ ਤੂੰ ਆਹ ਟਾਇਰਾਂ ਬਾਰੇ ਵੀ ਦੱਸ, ਆ ਜਾ, ਮਾੜੀ ਮੋਟੀ ਕੋਈ ਜਾਣਕਾਰੀ ਹੈਗੀ ਹੈ ਟਾਇਰਾਂ ਬਾਰੇ?
ਹਾਂਜੀ,
ਸਪੇਅਰ ਪਾਰਟ ਸਾਰਾ ਗੱਡੀਆਂ ਦਾ ਹੁੰਦਾ ਤੇਰੇ ਕੋਲ?
A to Z ਜੀ।
ਵੀ ਜਿਵੇਂ ਹੁਣ ਤੁਸੀਂ ਕੰਮ ਕਰਦੇ ਆ, ਭਰਿਆ ਪਿਆ ਕਮਰਾ ਸਪੇਅਰ ਪਾਰਟ ਨਾਲ।
ਹਾਂਜੀ, ਦਿਖਾਵਾਂਗੇ।
ਹਾਂ, ਮਤਲਬ ਕਹਿਣ ਤੋਂ ਭਾਵ ਨਾ ਇਹਨਾਂ ਨੂੰ ਸਪੇਅਰ ਪਾਰਟ ਦੀ ਕਮੀ ਆ ਤੇ ਨਾ ਇਹਨਾਂ ਕੋਲੇ ਜਗ੍ਹਾ ਦੀ ਕਮੀ ਆ ਤੇ ਨਾ ਮਿਸਤਰੀਆਂ ਦੀ ਕਮੀ ਆ, ਕਿਸੇ ਚੀਜ਼ ਦੀ ਕਮੀ ਨਹੀਂ। ਆਹ ਦੇਖ, ਇੱਧਰ ਵੀ ਸਪੇਅਰ ਪਾਰਟ, ਇੱਧਰ ਵੀ ਦੂਜੇ ਪਏ ਆ, ਅਸੈਸਰੀ ਵੀ ਪਈ ਆ ਗੱਡੀ,
ਇੱਧਰ ਇਲੈਕਟ੍ਰੀਸ਼ੀਅਨ ਡਿਪਾਰਟਮੈਂਟ ਆ, ਅਸੈਸਰੀ ਡਿਪਾਰਟਮੈਂਟ ਆ ਜੀ।
ਅਸੈਸਰੀ ਡਿਪਾਰਟਮੈਂਟ ਆ। ਕਿਸੇ ਨੇ ਗੱਡੀ ਦੀ ਗ੍ਰਿਲ ਚੇਂਜ ਕਰਾਉਣੀ ਆ, ਥਾਰਾਂ ਦੀਆਂ ਗ੍ਰਿਲਾਂ ਗਰੁੱਲਾਂ ਪਈਆਂ, ਸਿਸਟਮ ਪਿਆ ਹਨਾ। ਹਾਂ, ਬੇਸ ਟੂ ਟੌਪ ਕਰਾਉਣਾ, ਸਾਰਾ ਪ੍ਰਬੰਧ ਹੈਗਾ ਹਨਾ ਗੱਡੀਆਂ ਦਾ। ਤੇ ਆ ਪਏ ਯੋਕੋਹਾਮਾ ਦੇ ਟਾਇਰ ਪਏ ਆ,
ਹਾਂਜੀ, ਯੋਕੋਹਾਮਾ ਤੇ ਸੀਐਟ ਦੇ ਜੀ,
ਯੋਕੋਹਾਮਾ ਤੇ ਸੀਏਟ। ਜੇ ਕਿਸੇ ਗੱਡੀ ਨੇ ਸਾਰੀਆਂ ਗੱਡੀਆਂ ਦੇ ਮਿਲ ਜਾਂਦੇ ਕਿ ਕੁਛ ਸੀਮਤ ਗੱਡੀਆਂ ਦੇ ਮਿਲਦੇ?
ਸਾਰੀਆਂ ਗੱਡੀਆਂ ਦੇ ਜੀ। ਜੇ ਕੋਈ ਨੰਬਰ ਸ਼ਾਰਟ ਹੁੰਦਾ ਤਾਂ ਜੀ ਅੱਜ ਬੰਦਾ ਸ਼ਾਮ ਨੂੰ ਆਰਡਰ ਦੇ ਦੇ ਜੀ, ਅਗਲੇ ਦਿਨ ਮਾਰਨਿੰਗ 'ਚ ਦੇ ਦੇਈਦਾ ਜੀ।
ਠੀਕ ਆ। ਤੇ ਫਿੱਟ ਇੱਥੇ ਹੀ ਹੋ ਜਾਂਦੇ ਆ?
ਇੱਥੇ ਹੀ, ਇੱਥੇ ਜੀ
ਇੱਥੇ ਫਿੱਟ ਹੋ ਜਾਂਦਾ, ਇੱਥੇ ਵੀਲ ਬੈਲੈਂਸ ਹੋ ਜਾਂਦਾ, ਇੱਥੇ
ਸਾਰਾ ਕੁਝ ਅਲਾਈਨਮੈਂਟ ਵੀਲ ਬੈਲੈਂਸ ਕਰਕੇ ਦੇਣੀ ਹੈ ਜੀ।
ਐਸੇ ਥਾਂ ਤੇ ਹੀ ਹੋ ਜਾਂਦਾ।
ਹਾਂਜੀ ਜੀ।
ਤੇ ਪਾਰਟਸ ਕਿੱਧਰਲੇ ਪਾਸੇ ਪਿਆ ਹੋਰ ਪਾਰਟਸ?
ਪਾਰਟਸ ਅੱਗੇ ਆ ਜੀ।
ਆ ਜਾ, ਨਿਗਾਹ ਦੇ ਸਾਨੂੰ, ਵੈਸੇ ਹੀ ਸਾਰਾ ਵਿਜ਼ਿਟ ਹੀ ਕਰਾ ਦੇ ਅੱਜ। ਹੈਂ, ਆ ਜਾਓ ਆ ਜਾਓ ਆ ਜਾਓ।
ਲਓ ਜੀ ਲਓ।
ਕਿੱਧਰਲੇ ਪਾਸੇ ਲੰਘੀ ਜਾਈਏ? ਉਹ ਉਸੇ ਮਗਰਲੇ ਪਾਸੇ ਹੋਊਗਾ ਹਨਾ।
ਹਾਂਜੀ ਜੀ।
ਆ ਜਾਓ ਪ੍ਰੀਤ, ਲੰਘਿਓ। ਆਹ ਸੇ ਇੱਥੇ ਦਫ਼ਤਰ ਆ। ਇੱਕ ਯਾਰ ਗੱਲ ਮੈਨੂੰ ਹੋਰ ਪ੍ਰਿੰਸ ਬਾਹਲੀ ਵਧੀਆ ਲੱਗੀ ਬਈ ਇੱਥੇ ਜਦੋਂ ਆ ਕੇ ਮੰਨ ਲਾ ਕੰਮ ਕਰਾਉਣਾ, ਬਹਿਣ ਬੂਹਣ ਦਾ ਬਹੁਤ ਵਧੀਆ ਪ੍ਰਬੰਧ ਆ ਹਨਾ, ਬਈ ਵੇਟਿੰਗ ਏਰੀਆ ਬਣਿਆ, ਕਿਉਂਕਿ ਇੱਥੇ ਪਹਿਲਾਂ ਏਜੰਸੀ ਸੀਗੀ, ਤਾਂ ਉਹ ਏਜੰਸੀ ਪੂਰੀ ਦੀ ਪੂਰੀ,
ਹਾਂਜੀ ਜੀ। ਉਹ ਵੇਟਿੰਗ ਏਰੀਆ ਬਣਿਆ ਵਾ ਜੀ। ਹਾਂਜੀ ਜੀ। ਏਜੰਸੀ ਨੂੰ ਹੀ ਦੁਬਾਰਾ ਆਪਾਂ ਰੀਨਿਊ ਕੀਤਾ ਜੀ, ਮਤਲਬ ਕਿ ਓਨਰ ਚੇਂਜ ਹੋ ਗਿਆ ਏਜੰਸੀ ਦਾ।
ਹਾਂ
ਹਾਂਜੀ, ਏਜੰਸੀ ਨੂੰ ਆਪਾਂ ਰੀਨਿਊ ਕਰ ਲਿਆ।
ਹਾਂ, ਤੇ ਉਹਦਾ ਕਰਕੇ ਨਾ ਇੱਥੇ ਆਹ ਦੇਖ ਪ੍ਰੀਤ, ਆਹ ਏਡੇ ਏਡੇ ਕਮਰੇ ਭਰੇ ਪਏ ਆ ਪਾਰਟਸ ਨਾਲ। ਵੀਰੇ, ਮਗਲੈਲ ਦੀ ਕੀ ਗੱਲ ਕਰਦੇ ਸੀ ਤੁਸੀਂ?
ਮਗਲੈਲ ਜੀ ਜਿਹੜਾ ਆਪਣੇ ਕੋਲੇ ਵੀ ਕਸਟਮਰ ਖੁਦ ਕੈਨੀ ਚੱਕ ਕੇ ਸੀਲ ਖੋਲ ਕੇ ਪਵਾ ਸਕਦਾ ਜੀ, ਵੀ ਇਹ ਨਹੀਂ ਹੋਊਗਾ ਵੀ ਆਪਾਂ ਡਰਮ ਵਾਲਾ ਆਇਲ ਵਰਤਦੇ ਨਹੀਂ ਨਾ ਜੀ।
ਹਾਂ ਹਾਂ ਵੀ, ਹਾਂ ਵੀ ਡਰਮ ਵਾਲਾ ਕੈਨੀ ਚ ਪਾਇਆ ਤੇ ਪਾਤਾ, ਹਾਂ ਵੀ ਉਹ ਗੱਲ ਨਹੀਂ ਹੋਊਗੀ। ਤੇ ਜਿਹੜਾ ਬਾਈ ਪਾਰਟਸ ਜੈਨੂਅਨ ਹੋਊਗਾ?
ਪਾਰਟਸ ਵੀ ਆਪਣੇ ਕੋਲੇ ਹੰਡਿਊਈ ਦਾ ਹੰਡਿਊਈ ਚ ਜੈਨੂਨ ਹੋਊਗਾ ਜੀ, ਮਰੂਤੀ ਦਾ ਮਰੂਤੀ ਚ ਜੈਨੂਨ ਹੋਊਗਾ, ਟੋਇਟਾ ਦਾ ਟੋਇਟਾ 'ਚ ਹੋਊਗਾ ਜੀ, ਸ਼ੈਵਰਲੇਟ ਦਾ ਸ਼ੈਵਰਲੇਟ 'ਚ ਹੋਊਗਾ, ਮਹਿੰਦਰਾ ਦਾ ਮਹਿੰਦਰਾ 'ਚ ਹੋਊ।
ਹੂੰ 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 ਹਾਂ ਵੀ ਮਤਲਬ ਕਹਿਣ ਤੋਂ ਭਾਵ ਆਏ ਆ ਵੀ ਜਿਹੜੇ ਪਾਰਟਸ ਆ ਉਹ ਆਏ ਨਹੀਂਗਾ ਵੀ ਦੇਸੀ ਪਾਤੇ।
ਨਾ ਜੀ ਨਾ, ਚੈੱਕ ਕਰ ਲੈ ਬੰਦਾ ਜਿੱਥੇ ਮਰਜ਼ੀ ਜੀ।
ਠੀਕ ਆ। ਤੇ ਜਿੰਨੀਆਂ ਵੀ ਸਰਵਿਸਾਂ ਲੈਣੀਆਂ, ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਸੱਜਣਾ ਨੂੰ, ਉਹ ਸਾਰੇ ਜਾਣੇ ਫੋਨ ਨੰਬਰ ਸੱਜਣੋਂ ਨੋਟ ਕਰ ਲਓ, ਬਾਈ ਹੁਣਾਂ ਨੂੰ ਫੋਨ ਕਰ ਲਓ। ਇੱਕ ਮੈਨੂੰ ਪ੍ਰਿੰਸ ਲਾਸਟ ਗੱਲ ਦੱਸ ਦੇ ਬਈ ਕੋਈ ਐਂ ਤਾਂ ਨਹੀਂ ਦਿਨ ਏਜੰਸੀ ਵਾਂਗੂ ਵੀ ਆਹ ਦਿਨ ਬੰਦ
ਨਹੀਂ ਜੀ, ਆਪਣਾ ਕੋਈ ਨਹੀਂ, ਸੰਡੇ ਵੀ ਆਪਾਂ ਮਤਲਬ ਕਿ ਇੱਥੇ ਕੰਮ ਕਰਦੇ ਹਾਂ ਜੀ।
ਹੈਂ? ਵੀ ਜਿਹੜੀ ਆ ਇਧਰਲੇ ਪਾਸੇ ਸੱਜਣ ਫਿਰਦੇ, ਇਹ ਸਾਰੀ ਤੁਹਾਡੀ ਟੀਮ ਆ?
ਹਾਂਜੀ ਹਾਂਜੀ ਜੀ,
ਇਹ ਸਾਰੀ ਇੱਥੇ ਸਾਰੀ ਟੀਮ ਆ, ਕੋਈ ਗੱਡੀ ਦੀ ਡੀਲ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਇਹ ਸਾਰੀ ਤੁਹਾਡੀ ਟੀਮ ਫਿਰਦੀ।
ਹਾਂਜੀ ਹਾਂ ਹਾਂਜੀ ਹਾਂਜੀ
ਮਤਲਬ ਕਹਿਣ ਤੋਂ ਭਾਵ ਵੀ ਐਡੀ ਵੱਡੀ ਟੀਮ ਆ ਜਿਹੜੀ, ਉਹ ਸਾਰੀ ਦੀ ਸਾਰੀ ਉਪਲਬਧ ਰਹਿੰਦੀ ਆ।
ਬਿਲਕੁਲ ਜੀ।
ਜੇ ਕੋਈ ਵੀ ਸੱਜਣਾ ਤੇ ਜੇ ਕਿਸੇ ਨੇ ਗੱਡੀ ਵੇਚਣੀ ਆ, ਉਹ ਵੀ ਆ ਸਕਦਾ ਤੁਹਾਡੇ ਕੋਲ।
ਹਾਂਜੀ ਹਾਂਜੀ, ਆ ਸਕਦਾ ਜੀ, ਇੱਥੇ ਛੱਡ ਕੇ ਜਾ ਸਕਦਾ ਗੱਡੀ ਜੀ।
ਠੀਕ ਆ, ਬਹੁਤ ਧੰਨਵਾਦ ਸੱਜਣਾ, ਬਹੁਤ ਵਧੀਆ, ਬਹੁਤ ਜਾਣਕਾਰੀ ਦਿੱਤੀ।
ਜ਼ਰੂਰ ਜੀ।
ਤੇ ਜੇ ਕੋਈ ਵੀ ਸੱਜਣ ਫਾਇਦਾ ਉਠਾਉਣਾ ਚਾਹੁੰਦਾ, ਕੋਈ ਵੀ ਗੱਡੀ ਖਰੀਦਣੀ ਚਾਹੁੰਦਾ, ਕੋਈ ਵੀ ਇਹਨਾਂ ਤੋਂ ਪਾਰਟਸ ਲੈਣਾ ਚਾਹੁੰਦਾ, ਕੋਈ ਰਿਪੇਅਰ ਕਰਾਉਣੀ ਚਾਹੁੰਦਾ, ਕੋਈ ਡੈਂਟਿੰਗ ਕਰਾਉਣੀ ਚਾਹੁੰਦਾ, ਕੋਈ ਗੱਡੀ ਧਵਾਉਣੀ ਚਾਹੁੰਦਾ, ਕੋਈ ਇੰਜਣ ਕਰਾਉਣਾ ਚਾਹੁੰਦਾ, ਕੋਈ ਸਰਵਿਸ ਕਰਾਉਣਾ ਚਾਹੁੰਦਾ, ਕੋਈ ਵੀ ਟਾਇਰ ਪਾਉਣਾ ਯਾਰ, ਕੋਈ ਸਰਵਿਸ ਗੱਡੀਆਂ ਨਾਲ ਸੰਬੰਧਿਤ ਯਾਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਵਿਚਾਰ ਆਣਾ, ਤੁਸੀਂ ਬਾਈ ਹੁਣਾਂ ਨੂੰ ਫੋਨ ਕਰ ਲਿਓ, ਮੈਨੂੰ ਪਤਾ ਇਹਨਾਂ ਨੇ ਹੱਲ ਕਰ ਹੀ ਦੇਣਾ।
ਇੰਸਟਾਗ੍ਰਾਮ ਆਈਡੀ ਆਪਣੀ ਜੋ ਤੁਸੀਂ ਮੈਂਸ਼ਨ ਕਰ ਦਿਓ,
ਹਾਂ, ਇੰਸਟਾਗ੍ਰਾਮ ਆਈਡੀ ਬੋਲਿਓ।
DP automobile ਜੀ, DP_automobiles, ਨਿਹਾਲ ਸਿੰਘ ਵਾਲਾ ਬਰਨਾਲਾ ਰੋਡ ਆ।
ਲਓ ਵੀ ਸੱਜਣੋ, ਉਹਨੂੰ ਕਰ ਲਓ ਫੋਲੋ ਤੇ ਜਿਉਂਦੇ ਰਹੋ।